ਬਹੁਤ ਵੱਡੀ ਖਬਰ ਆ, ਜਿਵੇਂ ਕਿ ਬਿਕਰਮ ਸਿੰਘ Majithia ਦੇ ਉੱਤੇ ਇੱਕ ਬਹੁਤ ਵੱਡਾ ਸ਼ਿਕੰਜਾ ਕੱਸਿਆ ਗਿਆ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਉਹ ਵੀ ਕਸੂਤੇ ਟੰਗੇ ਜਾਣਗੇ। ਔਰ ਤੀਜੀ ਖਬਰ ਜਿਹੜੀ ਇਸ ਦੇ ਨਾਲ ਜੁੜੀ ਹੈ, DIG Bhullar ਸਾਹਿਬ ਦਾ ਰਿਮਾਂਡ ਮਿਲ ਚੁੱਕਿਆ CBI ਨੂੰ। ਤਿੰਨ ਵੱਡੀਆਂ ਖਬਰਾਂ ਤੇ ਤੁਹਾਡੇ ਨਾਲ ਚਰਚਾ ਕਰਾਂਗੇ, ਕਿਉਂਕਿ ਪੰਜਾਬ ਭਰ ਦੇ ਵਿੱਚ ਅੱਜ ਦੇ ਦਿਨ ਦੇ ਅੰਦਰ ਤਰਥੱਲੀ ਮੱਚਣ ਜਾ ਰਹੀ ਹੈ, ਕਿਉਂਕਿ ਬਿਕਰਮ ਸਿੰਘ Majithia ਨੂੰ ਲੈ ਕੇ ਬਹੁਤ ਵਾਰ ਪੰਜਾਬ ਦੇ ਲੋਕਾਂ ਨੇ ਵੀ ਇਹੀ ਗੱਲ ਕਹੀ ਸੀ, ਜਦੋਂ ਕਿ ਸਰਵੇ ਹੋਇਆ ਸੀ ਕਿ ਬਿਕਰਮ ਸਿੰਘ Majithia ਦੇ ਬਾਰੇ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ, ਕਿਉਂਕਿ ਇੱਕ ਨਿਊਜ਼ ਚੈਨਲ ਨੇ ਸਰਵੇ ਕਰ ਦਿੱਤਾ ਸੀ ਕਿ ਪੰਜਾਬ ਭਰ ਦੇ ਲੋਕਾਂ ਦੇ ਅੰਕੜੇ ਕੀ ਨੇ, ਜਦੋਂ ਕਿ ਬਿਕਰਮ ਸਿੰਘ Majithia ਨੂੰ ਵਿਜੀਲੈਂਸ ਬਿਊਰੋ ਉਹਨਾਂ ਦੇ ਘਰ ਦੇ ਵਿੱਚੋਂ ਗ੍ਰਿਫਤਾਰ ਕਰਕੇ ਲੈ ਕੇ ਆਉਂਦੀ ਹੈ। ਪੰਜਾਬ ਦੀ ਸਰਕਾਰ ਤੇ ਬਹੁਤ ਵੱਡੇ ਸਵਾਲ ਉੱਠਦੇ ਨੇ, ਤਾਂ ਫੇਰ ਪੰਜਾਬ ਦੇ ਵਿੱਚ ਇੱਕ ਰੌਲਾ ਪੈਂਦਾ, ਜਿਹੜਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਹਿੰਦੇ ਆ ਪੰਜਾਬ ਦੇ ਲੋਕ, ਕਹਿੰਦੇ ਜੀ ਇਸ ਬੰਦੇ ਨੂੰ ਐਸੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਪੰਜਾਬ ਦੇ ਅੰਦਰ ਅਕਾਲੀ ਦਲ ਨੂੰ ਔਰ ਬਿਕਰਮ ਸਿੰਘ Majithia ਨੂੰ, ਯਾਨੀ ਬਾਦਲ ਪਰਿਵਾਰ ਨੂੰ ਸਿੱਧੇ ਰੂਪ ਦੇ ਵਿੱਚ ਕਹੀਏ, ਅੱਜ ਤੱਕ ਕਿਸੇ ਵੀ ਮੁੱਖ ਮੰਤਰੀ ਨੇ ਹੱਥ ਨਹੀਂ ਪਾਇਆ ਸੀ। ਤਾਂ CM ਮਾਨ ਨੇ ਉਹ ਥੰਮ ਹਿਲਾ ਦਿੱਤੇ ਜਿਨ੍ਹਾਂ ਵੱਲ ਉਂਗਲੀ ਕਰਨ ਦੀ ਕੋਈ ਜੁਰਤ ਨਹੀਂ ਰੱਖਦਾ ਸੀ। ਪਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਕਿਉਂਕਿ ਬਿਕਰਮ ਸਿੰਘ Majithia ਦੀ ਜਿਹੜੀ ਖਬਰ ਹੈ, ਇਹਦੇ ਨਾਲ ਪੂਰੇ ਪੰਜਾਬ ਭਰ ਦੇ ਅੰਦਰ ਅਕਾਲੀ ਦਲ ਦੇ ਵਿੱਚ ਤਰਥੱਲੀ ਮੱਚ ਗਈ ਹੈ। ਔਰ ਦੂਜੇ ਪਾਸੇ DIG Bhullar ਸਾਹਿਬ, ਜਿਨ੍ਹਾਂ ਦੇ ਘਰ ਦੇ ਵਿੱਚੋਂ ਬਹੁਤ ਵਾਰ, ਬਹੁਤ ਵਾਰ ਪੈਸਾ ਬਰਾਮਦ ਹੋ ਚੁੱਕਿਆ, ਕਿਉਂਕਿ ਬਾਰ-ਬਾਰ ਅਲੱਗ-ਅਲੱਗ ਉਹਦੀਆਂ ਪ੍ਰਾਪਰਟੀਆਂ ਦੇ ਵਿੱਚ ਛਾਪੇਮਾਰੀ ਹੋਈ ਹੈ, ਜਿੱਥੇ ਉਹਦੇ ਘਰ ਬਣਾਏ ਹੋਏ ਸੀ ਬਹੁਤ ਵਧੀਆ ਤਰੀਕੇ ਦੇ ਨਾਲ, ਯਾਨੀ ਕਹਿੰਦੇ ਜੀ ਆਲੀਸ਼ਾਨ ਮਹਿਲ ਬਣਾਏ ਹੋਏ ਸੀ, ਤਾਂ ਉਹਨਾਂ ਦੇ ਘਰ ਦੇ ਵਿੱਚੋਂ ਸੋਨੇ ਦੇ ਨਾਲ-ਨਾਲ ਪੈਸਿਆਂ ਦੇ ਭਰੇ ਬੈਗ ਬਰਾਮਦ ਹੁੰਦੇ ਗਏ। ਤਾਂ DIG Bhullar ਇੱਕ ਉਹ ਸ਼ਖਸ ਜਿਹੜੇ ਕਿ ਬਿਕਰਮ ਸਿੰਘ Majithia ਔਰ ਸੁਖਬੀਰ ਸਿੰਘ ਬਾਦਲ ਦੇ ਨਾਲ ਵੀ ਕਹਿੰਦੇ ਉਹਨਾਂ ਦਾ ਗੂੜ੍ਹਾ ਰਿਸ਼ਤਾ ਸੀ। ਤਾਂ ਅੱਜ ਜਿਹੜਾ ਬਿਕਰਮ ਸਿੰਘ Majithia ਦੀ ਖਬਰ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਵੀ ਤਿਆਰੀ ਪੰਜਾਬ ਦੀ ਸਰਕਾਰ ਨੇ ਕਰ ਲਈ ਹੈ। ਕਿਉਂ ਕਰ ਲਈ ਅੰਦਰ ਸਿੱਟਣ ਦੀ, ਇਹ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ। ਪਹਿਲਾਂ Majithia ਦੀ ਖਬਰ ਸੁਣ ਲਓ ਕਿ ਅਕਸਰ ਸਾਡੇ ਪੰਜਾਬ ਦੇ ਅੰਦਰ ਰੌਲਾ ਕਿਉਂ ਪੈ ਗਿਆ, ਔਰ ਉਸ ਤੋਂ ਬਾਅਦ ਭੁੱਲਰ ਸਾਹਿਬ ਦਾ ਰਿਮਾਂਡ CBI ਨੂੰ ਮਿਲ ਗਿਆ, ਔਰ ਜਿਹੜੇ ਸੁਖਬੀਰ ਬਾਦਲ ਨੇ ਇਹਨਾਂ ਨੂੰ ਕਿਹੜੀ ਤਿਆਰੀ ਕੀਤੀ ਹੈ ਸਰਕਾਰ ਨੇ ਔਰ ਕਿਉਂ ਕੀਤੀ ਹੈ, ਉਹ ਖਬਰ ਸਾਂਝੀ ਕਰਾਂਗੇ, ਸੁਣੋ।
Majithia ਦੇ ਖਿਲਾਫ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਇੱਕ ਵੱਡਾ ਐਕਸ਼ਨ ਕਰ ਦਿੱਤਾ ਹੈ। ਈਡੀ ਨੇ ਵੀ ਬਿਕਰਮ ਸਿੰਘ Majithia ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ, ਕਿਉਂਕਿ ਈਡੀ ਨੇ ਪੰਜਾਬ ਵਿਜੀਲੈਂਸ ਬਿਊਰੋ ਤੋਂ ਬਿਕਰਮ ਸਿੰਘ Majithia ਦੇ ਕੇਸ ਨਾਲ ਜੁੜਿਆ ਹੋਇਆ ਸਮੁੱਚਾ ਰਿਕਾਰਡ ਮੰਗ ਲਿਆ ਹੈ। ਈਡੀ ਕਿਸ ਤਰ੍ਹਾਂ ਅੱਗੇ ਪਰਤ ਦਰ ਪਰਤ ਵੱਧ ਸਕਦੀ ਹੈ, ਕਿਸ ਤਰ੍ਹਾਂ ਮੁਸ਼ਕਲਾਂ ਵੱਧ ਸਕਦੀਆਂ ਨੇ Majithia ਦੀਆਂ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪਹਿਲਾਂ ਤਾਂ ਵਿਜੀਲੈਂਸ ਬਿਊਰੋ ਔਰ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਪ੍ਰਸ਼ਾਸਨ ਨੂੰ ਕਿਹਾ ਜਾ ਰਿਹਾ ਸੀ, ਹੁਣ ਇੱਕ ਹੋਰ ਮਹਿਕਮੇ ਦੀ ਐਂਟਰੀ, ਯਾਨੀ ਈਡੀ ਦੀ ਵੀ ਐਂਟਰੀ ਹੋ ਚੁੱਕੀ ਹੈ। ਤਾਂ ਹੁਣ ਪੰਜਾਬ ਦੀ ਸਰਕਾਰ ਬਿਲਕੁਲ ਐਕਟਿਵ ਹੋ ਚੁੱਕੀ ਹੈ ਇਹਨਾਂ ਬਾਦਲਾਂ ਲਈ ਔਰ ਇਹਨਾਂ ਮਜੀਠੀਆਂ ਲਈ। ਔਰ ਦੂਜੇ ਪਾਸੇ ਆ ਜਾਓ ਜੀ, ਬਿਕਰਮ Majithia ਤੇ ਬਾਦਲ ਦੀ ਅਪਡੇਟ ਸਾਂਝੀ ਕਰਨ ਤੋਂ ਪਹਿਲਾਂ ਜਿਹੜਾ ਕਿ ਬਹੁਤ ਵੱਡਾ ਮਾਮਲਾ DIG Bhullar ਦਾ ਆ ਗਿਆ। ਪਹਿਲਾਂ ਚਰਚਾ ਦੇ ਵਿੱਚ ਇਹ ਗੱਲ ਆ ਗਈ ਸੀ, ਕਹਿੰਦੇ DIG Bhullar ਦੇ ਹੱਥ ਬੜੇ ਲੰਮੇ ਨੇ, ਸੁਖਬੀਰ ਬਾਦਲ ਦਾ ਵੀ ਹੱਥ ਉਹਨਾਂ ਦੇ ਸਿਰ ਤੇ ਪੁਰਾਣੇ ਟਾਈਮ ਤੋਂ। ਤਾਂ ਕਹਿੰਦੇ ਜੀ ਹੁਣ ਉਹਦਾ ਰਿਮਾਂਡ CBI ਨੂੰ ਨਹੀਂ ਮਿਲਦਾ, ਇਹ ਮਿਲਿਆ ਵੀ ਨਹੀਂ ਸੀ, ਪਰ CBI ਨੂੰ, ਵਿਜੀਲੈਂਸ ਬਿਊਰੋ, ਜਿੰਨਾ ਵੀ ਮਹਿਕਮਾ ਉਹਦੀ ਜਾਂਚ ਕਰ ਰਿਹਾ, ਛੂਟ ਦੇ ਦਿੱਤੀ ਗਈ ਹੈ ਕਿ ਭਾਈ ਜਿਹੜੇ ਇਹੋ ਜਿਹੇ ਤਸਕਰ ਨੇ, ਇਹ ਬਹੁਤ ਪੁਰਾਣੇ ਤਰੀਕੇ ਦੇ ਨਾਲ ਔਰ ਪੁਰਾਣੇ ਸਮੇਂ ਤੋਂ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਲੁੱਟ ਮਚਾ ਰਹੇ ਸੀ, ਪੰਜਾਬ ਦੀ ਬਰਬਾਦੀ ਕਰ ਰਹੇ ਸੀ, ਪੰਜਾਬ ਦੀਆਂ ਜੜ੍ਹਾਂ ਖੋਖਲੀਆਂ ਕਰ ਰਹੇ ਸੀ। ਇਹਨਾਂ ਭ੍ਰਸ਼ਟਾਚਾਰੀ ਅਫਸਰਾਂ ਨੂੰ ਔਰ ਉਹਨਾਂ ਨੇਤਿਆਂ ਨੂੰ ਇਸ ਪੰਜਾਬ ਦੇ ਅੰਦਰ ਨਹੀਂ, ਬਲਕਿ ਇਹਨਾਂ ਦੀ ਜਗ੍ਹਾ ਜੇਲ੍ਹਾਂ ਦੇ ਵਿੱਚ ਹੈ। ਤਾਂ ਹੁਣ ਕਹਿੰਦੇ ਜੀ DIG Bhullar ਨੇ ਬਹੁਤ ਵੱਡੇ ਵੱਡੇ ਨੇਤਿਆਂ ਦੇ ਨਾਮ ਲੈਣੇ ਹਲੇ ਬਾਕੀ ਨੇ, ਕਿਉਂਕਿ ਮੈਂ ਵੀ ਇਹ ਗੱਲ ਤੁਹਾਡੇ ਸਾਹਮਣੇ ਸਾਬਤ ਕਰੀ ਸੀ ਕਿ ਸੁਖਬੀਰ ਸਿੰਘ ਬਾਦਲ ਦੇ ਰਾਜ ਦੇ ਅੰਦਰ ਇਹ ਅਫਸਰ ਬਣੇ ਨੇ। ਇਹਨਾਂ ਦੇ ਕਾਰਜਕਾਲ ਦੇ ਵਿੱਚ ਜਿੰਨੇ ਵੀ ਅਫਸਰ ਬਣੇ ਨੇ, ਉਹ ਭ੍ਰਸ਼ਟਾਚਾਰੀ ਅੱਜ ਫੜੇ ਜਾ ਰਹੇ ਨੇ। ਤਾਂ ਹੁਣ ਬਿਕਰਮ ਸਿੰਘ Majithia ਤੇ ਲੋਕ ਕੀ ਕਹਿ ਰਹੇ ਨੇ? ਉਦੋਂ ਸਰਵੇ ਕੀਤਾ ਸੀ, ਕੀ ਕਹਿੰਦੇ ਸੀ? ਕਹਿੰਦੇ ਜੀ ਜਾਂ ਤਾਂ ਇਹਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰ ਦਿਓ, ਜਾਂ ਇਹਨੂੰ ਫਾਂਸੀ ਦੇ ਦਿਓ, ਤੇ ਨਹੀਂ ਇਹਨੂੰ ਕਾਲੇ ਪਾਣੀ ਭੇਜ ਦਿਓ। ਇਹ ਪੰਜਾਬ ਦੇ ਲੋਕਾਂ ਦਾ ਕਹਿਣਾ ਸੀ। ਪਰ ਹੁਣ ਕੀ ਕਹਿ ਰਹੇ ਨੇ? ਹੁਣ ਕਹਿੰਦੇ ਜੀ ਇਸ ਤੇ NSA ਲਾਓ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸੁੱਟੋ। ਕਿਉਂ? ਕਿਉਂਕਿ ਪੰਜਾਬ ਦੇ ਕਈ ਨੌਜਵਾਨ, ਸਿੱਖ ਨੌਜਵਾਨ ਉੱਥੇ ਬੰਦ ਨੇ, NSA ਉਹਨਾਂ ਦੇ ਉੱਤੇ ਲੱਗੀ ਹੋਈ ਹੈ, ਇਹ ਸਾਰਾ ਪੰਜਾਬ ਜਾਣਦਾ। ਤਾਂ ਹੁਣ ਬਿਕਰਮ ਸਿੰਘ Majithia ਤੇ NSA ਕਿਉਂ ਨਹੀਂ ਲੱਗਦੀ? ਲਾਉਣੀ ਚਾਹੀਦੀ ਹੈ। ਕਿਉਂ? ਪੰਜਾਬ ਦੇ ਲੋਕਾਂ ਦੀ ਮੰਗ ਹੈ। ਔਰ ਸੁਖਬੀਰ ਸਿੰਘ ਬਾਦਲ ਨੂੰ ਅੰਦਰ ਸਿੱਟਣ ਦੀਆਂ ਤਿਆਰੀਆਂ ਸਰਕਾਰ ਕਿਉਂ ਕਰ ਰਹੀ ਹੈ? ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਫੇਰ ਇੱਕ ਬਿਆਨ ਦਾਗ ਦਿੱਤਾ ਹੈ, ਜਿਹੜਾ ਕਿ ਸਿੱਧਾ ਸਿੱਧਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਹੈ। ਉਹਨਾਂ ਨੇ ਭਗਵੰਤ ਮਾਨ ਦਾ ਮਜ਼ਾਕ ਤਾਂ ਉਡਾਇਆ ਹੀ ਹੈ, ਬਲਕਿ ਤੁਸੀਂ ਪਹਿਲਾਂ ਵੀ ਸੁਣਿਆ, ਸੁਖਬੀਰ ਦੇ ਮੂੰਹੋਂ ਸੁਣਿਆ, ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਦੇ ਮੂੰਹੋਂ ਵੀ ਸੁਣਿਆ ਕਿ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਧਮਕੀ, ਪ੍ਰਸ਼ਾਸਨ ਨੂੰ ਧਮਕੀ, ਸਾਬਕਾ DGP ਨੂੰ ਧਮਕੀ ਦਿੱਤੀ ਹੈ। ਸੋ ਇਸ ਕਰਕੇ ਪੰਜਾਬ ਦੀ ਸਰਕਾਰ ਬਿਲਕੁਲ ਇਹਨਾਂ ਬਾਦਲਾਂ ਲਈ ਐਕਟਿਵ ਹੋ ਚੁੱਕੀ ਹੈ। ਕਿਸੇ ਵੇਲੇ ਵੀ ਸੁਨੇਹਾ ਆ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਰਣਨੀਤੀ ਬਣਾ ਚੁੱਕੇ ਨੇ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਬਦਨਾਮ ਕਰਨ ਦੀ, ਕਿਉਂਕਿ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਹੈ। ਉੱਥੇ ਵੀ ਇਹਨਾਂ ਨੇ ਆਪਣੇ ਪੱਤਰਕਾਰ ਚਮਚੇ ਛੱਡ ਦਿੱਤੇ ਨੇ ਮਨਿੰਦਰ ਸਿੱਧੂ ਵਰਗੇ, ਕਿਉਂਕਿ ਉਹ ਬਾਦਲਾਂ ਦੇ ਕੱਟੜ ਚਮਚੇ ਨਹੀਂ, ਭਗਤ ਵੀ ਨੇ। ਉਹ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੀ ਸਰਕਾਰ ਦੀ ਬਰਬਾਦੀ ਕਹਿ ਲਓ, ਚਾਹੇ ਭਾਈ ਬਦਨਾਮੀ ਕਹਿ ਲਓ, ਕਰਨ ਤੇ ਲੱਗੇ ਹੋਏ ਨੇ, ਕਿਉਂਕਿ ਉਹ ਬਾਦਲਾਂ ਦੇ ਚੇਲੇ ਆ, ਬਾਦਲਾਂ ਦੇ ਚਮਚੇ ਨੇ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਹਰ ਵੇਲੇ ਖਬਰਾਂ ਲਾਉਂਦੇ ਨੇ, ਸੁਖਬੀਰ ਬਾਦਲ ਦੇ ਖਿਲਾਫ ਇੱਕ ਵੀ ਖਬਰ ਨਹੀਂ ਲਾਉਂਦੇ। ਜੇਕਰ ਉਹਦੇ ਵਿੱਚ ਹਿੰਮਤ ਹੈ ਤਾਂ ਮੇਰਾ ਚੈਲੰਜ ਹੈ ਕਿ ਸੱਚ ਦਾ ਸਾਥ ਦੇ ਕੇ ਬਾਦਲਾਂ ਦੇ ਖਿਲਾਫ ਇਹ ਖਬਰ ਲਾਓ, ਕਿਉਂਕਿ ਸੁਖਬੀਰ ਬਾਦਲ ਨੇ ਇਹ ਗੱਲ ਕਹੀ ਹੈ, ਕਹਿੰਦਾ ਇਹ ਸਾਡੀ ਜਿਹੜੀ ਪਾਰਟੀ ਹੈ, ਤੁਸੀਂ ਇਹਨੂੰ ਲਿਆਓ ਪੰਜਾਬ ਦੇ ਅੰਦਰ, ਇਹ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਕਿਉਂ? ਕਿਉਂਕਿ ਅਕਾਲ ਤਖਤ ਸਾਹਿਬ ਤੋਂ ਤਾਂ ਉਹਨਾਂ ਨੇ ਕਈ ਵਾਰ ਮਾਫੀਆਂ ਮੰਗੀਆਂ ਨੇ, ਸਾਡੇ ਸਿੱਖਾਂ ਦਾ ਘਾਣ ਕੀਤਾ। ਇਸ ਗੱਲ ਨੂੰ ਖੁਦ ਸੁਖਬੀਰ ਸਿੰਘ ਬਾਦਲ ਨਹੀਂ ਨਕਾਰ ਸਕਦੇ, ਕਿਉਂਕਿ ਮਾਫੀ ਮੰਗ ਚੁੱਕੇ ਇਸ ਮਾਮਲੇ ਦੇ ਵਿੱਚ। ਨਾਮ ਜਪਦੀਆਂ ਸੰਗਤਾਂ ਨੂੰ ਗੋਲੀਆਂ ਦੇ ਨਾਲ ਭੁੰਨਣਾ, ਇਹ ਵੀ ਅਕਸਰ ਤੁਸੀਂ ਸਾਰੀਆਂ ਗੱਲਾਂ ਸੁਣੀਆਂ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।